ਲਓ ਜੀ, ਆਹਾ ਬਈ ਉਹ ਪਿਚਕੂ ਜਿਹਦੀਆਂ ਲੱਤਾਂ ਦੀ ਪ੍ਰੋਬਲਮ ਤੁਹਾਨੂੰ ਦੱਸਿਆ ਸੀ ਹਨਾ, ਵੀ ਲੱਤਾਂ ਇਹਦੀਆਂ ਵਿੰਗੀਆਂ, ਇੱਕ ਤਾਂ ਜਮਾਂ ਹੀ ਮੰਨ ਕੇ ਚਲੋ ਘੜੀਸ ਕੇ ਤੁਰਦਾ ਤੇ ਇੱਕ ਥੋੜਾ ਜਿਹਾ ਕੰਮ ਕਰਦੀ, ਵਰਕਿੰਗ ਚ ਹੈਗੀ ਥੋੜੀ ਜੀ।
ਓਏ ਓਏ, ਖੜ ਜਾ, ਖੜ ਜਾ, ਗੰਦਾ ਨਾ ਹੋਵੇ ਤਾਂ ਖੜ ਜਾ, ਖੜ ਜਾ,
ਤੇ ਫੀਡ ਲੈ ਕੇ ਆਂਦੀ ਬਈ ਇਹਦੇ ਵਾਸਤੇ ਅਸੀਂ, ਨਾਲ ਲੈ ਕੇ ਆਏ ਦਵਾਈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਆ ਜਾ, ਆ ਜਾ।
ਤੇ ਇਹਨਾਂ ਦੀ ਮਾਂ ਹੈ ਨੀ ਗੀ, ਆਹ ਆਹ ਇਹਨਾਂ ਦੀ ਮਾਂ ਨਹੀਂ ਹੈਗੀ ਜਿਹੜੀ ਆ ਫਿਰਦੀ ਨਾ, ਮੰਨ ਕੇ ਚਲੋ ਇਹ ਤਾਂ ਊਂ ਕੋਲੇ ਰਹਿੰਦੀ, ਇੱਥੇ ਕਾਫੀ DOG ਰਹਿੰਦੇ।
ਆਸੀ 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 ਆ ਤੁਹਾਡੀ ਉਹ ਬਈ ਦੇਖ।
ਖਾਲਾ ਖਾਲਾ ਉਹ ਤੇਰੀ ਦੀ ਆਏ ਓਏ, ਵੇਖ ਲੈ ਯਾਰ, ਭੁੱਖ ਹਨਾ, ਮੈਂ
ਹੂੰ
ਪਤਾ ਨਹੀਂ ਕਿੰਨਾ ਕੁ ਵੀ ਉਹ ਯਾਰ ਉਹਨੂੰ ਫੀਡ ਫੜਾ ਕੇ ਗਏ ਸੀ, ਉਹਨੇ ਮੈਨੂੰ ਲੱਗਦਾ ਪਾਈ ਪੂਈ ਨਹੀਂ ਹਨਾ।
ਭੁੱਖਾ ਹੋਊਗਾ ਵਿਚਾਰਾ ਯਾਰ। ਚੱਲ ਕੋਈ ਨੀ।
ਤੇ ਬਈ ਤੇਜੀ, ਇੱਥੋਂ ਕੋਈ ਦੇਖ ਬੰਦਾ, ਮਾੜੀ ਬਾਂਹ ਇੱਧਰ ਕਰੀ, ਬੰਦਾ ਦੇਖ ਜਿਹੜੇ ਦੀ ਆਪਾਂ ਡਿਊਟੀ ਲਾ ਦਈਏ ਵੀ ਮੰਨ ਕੇ ਚੱਲ ਇਹਨੂੰ ਦਵਾਈ, ਆਹ ਆਹ ਦਵਾਈ ਲਿਆਂਦੀ, ਦਿਖਾਈ ਦਵਾਈ ਕਰੀ ਇੱਧਰ ਨੇੜੇ।
ਉਹ ਹੈਗਾ ਮੁੰਡਾ, ਕੋਈ ਗੱਲ ਨਹੀਂ।
ਆਹ ਦਵਾਈ ਬਈ ਸਾਨੂੰ ਦੱਸੀ ਸੀ ਮਲੋਟ ਹੈਗੀ ਹੈ ਭੈਣ ਅੰਕਿਤਾ, ਸ਼ੈਲਟਰ ਚਲਾਉਂਦੀ ਹੈ। ਆਹ ਦਵਾਈ ਦੱਸੀ ਸੀਗੀ ਸਾਨੂੰ ਵੀ ਇਹਨੂੰ ਦਿਆ ਕਰੋ, ਸ਼ਾਇਦ ਇਹਦੀਆਂ ਲੱਤਾਂ ਠੀਕ ਹੋ ਸਕਦੀਆਂ। ਤੇ ਇੱਕ ਹੋਰ ਥੱਲੇ ਨਾ ਪਾ ਬਈ, ਇਹਨੂੰ ਥੱਲੇ ਨਾ ਪਾ, ਉਧਰ ਪਾਉਣੇ ਆ।
ਆਪਾਂ ਉਹ ਚ ਪਾ ਦਿੰਦੇ ਆ, ਭਾਂਡੇ ਚ ਪਾ ਦਿੰਦੇ ਆ।
ਤੇ ਉਹਨੇ ਦੱਸਿਆ ਸੀ, ਕਹਿੰਦੇ ਵੀ ਠੀਕ ਹੋ ਸਕਦਾ ਇਹ ਜੇ ਤੁਸੀਂ ਮਿਹਨਤ ਕਰੋ ਤਾਂ ਹਨਾ। ਇੱਕ ਦਵਾਈ ਆਹ ਤੇ ਇੱਕ ਹੋਰ ਆ, ਉਹ ਬਾਈ ਕ- ਸੰਜੂ ਕਹਿੰਦਾ ਵੀ ਕੱਲ ਨੂੰ ਮੰਗਵਾ ਦੂੰਗਾ, ਇੱਕ ਵਾਰੀ ਤੁਸੀਂ ਆਹ ਲੈ ਜਾਓ। ਤੇ ਆਹ ਦਵਾਈ ਲਿਆਂਦੀ ਹੁਣ ਅੱਜ ਇਹ ਦੇ ਕੇ ਚੱਲੇ ਆ, ਠੀਕ ਆ। ਉਸ ਤੋਂ ਬਾਅਦ ਬਾਈ ਇਹ ਬਾਹਲੀ ਨਾ ਖਵਾ, ਫਿਰ ਇਹਨੇ ਦੁੱਧ ਨਹੀਂ ਪੀਣਾ, ਆਪਾਂ ਦਵਾਈ ਦਵਾਈ ਪਾਉਣੀ ਆ ਦੁੱਧ 'ਚ।
ਚੱਲ ਬਸ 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 ਬਸ,
ਤੇ ਫਿਰ ਆਪਾਂ ਇਹਨੂੰ ਦੇ ਕੇ ਦੇਖਦੇ ਆ ਵੀ ਕੀ ਰਿਜ਼ਲਟ ਆਉਂਦਾ। ਦੇਖ ਲਓ ਵੀ ਲੱਤਾਂ ਇਹਦੀਆਂ ਇੱਕ ਤਾਂ ਜਮਾਂ ਹੀ ਨਹੀਂ ਕੰਮ ਕਰਦੀ ਗੀ, ਇੱਕ ਤੇ ਹੀ ਤੁਰਦਾ, ਮੰਨ ਕੇ ਚੱਲੋ ਤਿੰਨ ਲੱਤਾਂ ਹੀ ਇਹਦੀਆਂ ਹਨਾ। ਫਿਰ ਤੁਹਾਨੂੰ ਦਿਖਾਉਣੇ ਵੀ ਕੀ ਪੋਜੀਸ਼ਨ ਆ ਇਹਦੀ।
ਆ ਜਾ, ਆ ਜਾ, ਆ ਜਾ।
ਆ ਜਾਓ, ਆ ਜਾਓ, ਆ ਜਾਓ, ਵੈਰੀ ਗੁੱਡ।
ਉਹ ਤੁਹਾਡੀ ਓਏ।
ਓ ਡੋਲਣ ਡੋਲਣ ਡੋਲਣ,
ਬਸ ਹੁਣ ਨਾ ਪਾ ਨਾ ਪਾ ਨਿਕਲ।
ਕੋਈ ਨੀ, ਕੋਈ ਨੀ, ਖਾ ਲੈਂਦੇ। ਓਏ ਉਹਨੂੰ ਵੱਡੀ ਨੂੰ ਪਾ ਦਈਏ, ਖੜ ਜਾ, ਉਹਨੂੰ ਪਾਸੇ ਪਾ ਦਾਂ ਉਰਾ।
ਵੇਖ ਲੈ ਯਾਰ ਹਨਾ। ਤੂੰ ਹੀ ਆ ਜਾ, ਤੂੰ ਤੂੰ ਕਾਹਤੋਂ ਡਰਦੀ ਆਂ? ਉਰੇ ਆ, ਨਾਲ ਹੀ ਪਾ ਲੈ ਇਹਦੇ। ਤੂੰ ਕਾਹਤੋਂ ਡਰ? ਵੇਖਿਓ ਮਗਰੋਂ ਢੂਈ ਚ ਹੁੱਜਾਂ ਹੀ ਮਰੀ ਜਾਂਦੀ ਮੇਰੇ। ਆ ਜਾ ਉਰੇ ਆ ਜਾ, ਭਾਈ ਦੀ ਕਾਹਤੋਂ ਨਹੀਂ ਕੁਛ ਕਹਿੰਦੇ, ਆ ਜਾ ਉਰੇ ਆ। ਤੇ ਦੇਖ ਲਓ ਬਈ ਭੁੱਖ ਹਨਾ, ਵੀ ਚਾਹੇ ਇਨਸਾਨ ਆ ਚਾਹੇ ਕੋਈ ਜਾਨਵਰ ਆ। ਤੇ ਮੈਂ ਤਾਂ ਇਹਨਾਂ ਨੂੰ ਜੋ ਦੇਖਦਾ ਛੋਟਿਆਂ ਨੂੰ ਹਨਾ, ਇਹਨਾਂ ਦੀ ਮੰਮੀ ਹੈ ਨਹੀਂ। ਉਹ ਵੇਖੋ ਰੱਜ ਕੇ ਵੇਖੀ ਬਹਿ ਗਿਆ, ਵੇਖ ਤੇਰਾ ਯਾਰ ਬਣ ਕੇ ਸਰਦਾਰ ਬਹਿ ਗਿਆ ਨਾ। ਤੇ ਬਈ ਬੇਜ਼ਬਾਨਾਂ ਦੀ ਹੈਲਪ ਕਰਿਆ ਕਰੋ, ਸੇਵਾ ਕਰਿਆ ਕਰੋ ਵੱਧ ਤੋਂ ਵੱਧ ਹਨਾ। ਇਨਸਾਨ ਵਾਸਤੇ ਤਾਂ ਮੰਨ ਕੇ ਚਲੋ ਕੋਈ ਨਾ ਕੋਈ ਟੱਕਰ ਹੀ ਜਾਂਦਾ ਇਨਸਾਨ ਦੀ ਮਦਦ ਕਰਨ ਵਾਸਤੇ ਹਨਾ। ਤੇ ਮੈਂ ਕਹਿੰਦਾ ਵੀ ਇਹਨਾਂ ਦੀ ਆਪਾਂ ਨੂੰ ਕਰਨੀ ਚਾਹੀਦੀ ਹੈ ਜਿੰਨੇ ਵੀ
ਯਾਰ ਉਹ ਕੁੱਤਾ ਬਿਮਾਰ ਆ ਬਈ, ਉਹ ਕੁੱਤਾ ਬਿਮਾਰ ਆ ਉਹਦੇ, ਉਹੀ ਉਹ ਬਿੱਲੀਆਂ ਹੀ ਅੱਖਾਂ ਵਾਲਾ, ਉਹ ਦੇਖੋ ਲਿਆ ਚੱਕ ਕੇ।
ਹੈਂ। ਕਿਹੜਾ ਹੋਏ, ਕੀ ਹੋ ਗਿਆ ਅੱਜ ਉਹਨੂੰ? ਇਹਨਾਂ ਦਾ ਯਾਰ ਕੀ ਕਰੀਏ ਪਈ ਯਾਰ, ਇਹਨਾਂ ਤੋਂ ਹੁਣ ਸਮਝ ਤੋਂ ਬਾਹਰ ਹੋ ਜਾਂਦਾ ਕੰਮ, ਮੇਰਾ ਦਿਮਾਗ ਐ ਖਰਾਬ ਹੋ ਜਾਂਦਾ। ਨਹੀਂ ਨਹੀਂ, ਉਹੀ ਪਿਆ ਮੈਨੂੰ ਲੱਗਦਾ।
ਨਹੀਂ ਨਹੀਂ ਨਹੀਂ,
ਠੰਡੀ ਧਰਤੀ ਤੇ ਪਿਆ ਹੁੰਦਾ ਜੋ ਦੂੰਗਾ
ਉਰੇ ਆ ਪੁੱਤ, ਕੀ ਗੱਲ ਹੋ ਗਈ? ਉਰੇ ਦੱਸ ਕੀ ਗੱਲ ਹੋ ਗਈ? ਹੈਂ, ਦੁਖਦਾ ਕੁਛ?
ਉੱਠਿਆ ਨਹੀਂ ਜਾਂਦਾ ਉਹ ਤੋਂ।
ਉਹ ਉਹੀ ਠੰਡੇ ਥਾਂ 'ਚ ਪਿਆ ਭਰਾਵਾ, ਉਹ ਰੱਜਾ ਉਹ।
ਸਮਾਰੀ ਯਾਰ ਲਈ ਜਾਂਦਾ।
ਆਏ ਓਏ, ਸੂਲਾਂ ਵੱਜ ਗਈਆਂ, ਇਹ ਮਰ ਗਏ, ਮਰ ਕੇ ਬਾਂਹ 'ਚ ਖੁੱਭ ਗਈ।
ਰੋਡ ਬੰਦ ਕਰੀ, ਰੋਡ ਬੰਦ ਨਹੀਂ ਕਾਹਨੂੰ ਮੈਂ।
ਲਓ ਜੀ, ਲਓ ਜੀ, ਲਓ।